ਬਾਕੀ ਖੁਸ਼ ਰਹੋ।
ਹਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ ਫਰੈਂਡਸ। ਤੇ ਅੱਜ ਸ਼ੁਰੂ ਕਰਦੇ ਹਾਂ ਆਪਾਂ ਘੈਂਟ ਜਿਹਾ ਵਲੌਗ ਤੇ ਆਪਾਂ ਹੋ ਗਏ ਆ ਰੈਡੀ। ਤੇ ਆ ਆਪਾਂ ਅੱਜ ਬਣਾਈ ਹੈ ਡਿਫਰੈਂਟ ਲੁੱਕ,
ਬਹੁਤ ਸੋਹਣੇ ਲੱਗਦੇ, ਬਹੁਤ ਸੋਹਣੇ ਲੱਗਦੇ।
ਡਿਫਰੈਂਟ ਲੁੱਕ ਬਣਾਈ ਹੈ। ਚਲਿਏ, ਹੋ ਗਏ ਰੈਡੀ? ਚਲੋ। ਉਹ ਹੁਣ ਉੱਪਰ ਗਿਆ ਹੋਇਆ, ਨਹੀਂ ਚੱਕੀ, ਉਹ ਹੁਣ ਉੱਪਰ ਗਿਆ ਹੋਇਆ।
ਚਾਬੀ ਚੱਕ ਲਈ ਗੱਡੀ ਦੀ? ਬਾਹਰ ਨਹੀਂ ਖੁੱਲਦਾ, ਰਹਿਣ ਦੋ। ਪੱਖਾ ਬੰਦ ਕਰ ਦੋ।
ਹਲ
ਉਹ ਦੂਸਰਾ ਫੋਨ ਲਗਾ।
ਯੈਸ, ਫੈਨ ਬੰਦ ਹੈ। ਫੋਨ ਚੱਕ ਲੈ ਆਪਦਾ। ਚਲੋ ਜੀ, ਅਸੀਂ ਚੱਲੇ ਹਾਂ ਹੁਣ ਬਾਹਰ। ਚਲੋ, ਲੌਕ ਲਗਾ ਦਈਏ।
ਓਏ ਵੇਟ ਵੇਟ, ਪਾਪਾ ਨੂੰ।
ਹਾਂਜੀ, ਫਾਈਨਲ ਲੁੱਕ ਆਪਾਂ ਤੁਹਾਨੂੰ ਆਪਣੀ ਦਿਖਾਉਣੇ ਆ। ਇੱਥੇ ਫੋਨ ਰੱਖ ਕੇ ਗੇਟ ਦੇਖੋ, ਫਾਈਨਲ ਲੁੱਕ। ਦੱਸੋ ਤੁਸੀਂ ਵੀ ਕਮੈਂਟ ਕਰਕੇ ਮੇਰੀ ਲੁੱਕ ਕਿਵੇਂ ਦੀ ਲੱਗੀ ਹੈ, ਠੀਕ ਹੈ ਜੀ। ਤੇ ਆਪਾਂ ਇਹਦੇ ਨਾਲ ਰਿਲੇਟਡ ਵੀਡੀਓ ਵੀ ਪਾਵਾਂਗੇ, ਇੰਸਟਾਗ੍ਰਾਮ ਤੇ ਪਾਵਾਂਗੇ, ਠੀਕ ਹੈ ਜੀ। ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੇਖ, ਮੈਂ ਆਪਣੀ ਲੁੱਕ ਦਿਖਾਈ ਆ, ਇੱਥੇ ਰੱਖ ਦੇ। ਠੀਕ ਹੈ ਜੀ।
ਚਲੋ ਫਿਰ ਯਾਰ ਆ ਜਾਓ ਆਪਣਾ।
ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਚੈਨਲ ਤਾਂ ਤੁਸੀਂ ਕਰਨਾ ਹੀ ਨਹੀਂ, ਹਨਾ?
ਚਲੋ ਲਾ ਦੋ, ਲਾ ਲਾਵਾਂ।
ਕਰ ਲਓ ਯਾਰ। ਅਸੀਂ ਤਾਂ ਆਪ ਵਲੌਗ ਬਣਾਉਣ ਲੱਗ ਗਏ ਕਿਉਂਕਿ ਸਾਨੂੰ ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀਗੇ ਵੀ ਵਲੌਗ ਪਾਇਆ ਕਰੋ, ਵਲੌਗ ਪਾਇਆ ਕਰੋ, ਤੇ ਅਸੀਂ ਫਿਰ ਹੁਣ ਤਾਂ ਹੀ ਵਲੌਗ ਬਣਾ ਕੇ ਪਾਉਣ ਲੱਗ ਗਏ, ਠੀਕ ਹੈ ਜੀ।
ਲਿਆਓ ਚਾਬੀ ਤੋਂ।
ਵੈਸੇ ਸਾਨੂੰ ਜਦੋਂ ਯਾਦ ਆਉਂਦਾ ਅਸੀਂ ਉਦੋਂ ਹੀ ਵਲੌਗ ਬਣਾਉਣ ਲੱਗ ਜਾਂਦੇ ਹਾਂ, ਨਹੀਂ ਹੁਣ ਜਦੋਂ ਤੁਹਾਨੂੰ ਘੱਟ ਹੀ ਚੇਤਾ ਰਹਿੰਦਾ, ਠੀਕ ਹੈ ਜੀ। ਖੋਲੋ ਲੌਕ। ਕੀ ਹਾਲ ਚਾਲ ਆ ਦੋਸਤੋ?
ਆ ਜਾਓ ਆ ਜਾਓ ਦੋਸਤੋ, ਵਧੀਆ ਸਾਰੇ। ਲਾ ਓਏ।
ਹਾਂਜੀ, ਅਸੀਂ ਬੈਠ ਗਏ ਆ ਗੱਡੀ 'ਚ ਤੇ ਹੁਣ ਅਸੀਂ ਚੱਲੇ ਆ ਪਹਿਲਾਂ ਪੈਟਰੋਲ ਪੰਪ ਤੇ ਜਾਣਾ।
ਹਾਂਜੀ ਹਾਂਜੀ,
ਪਹਿਲਾਂ ਅਸੀਂ ਚੱਲੇ ਹਾਂ ਪੈਟਰੋਲ ਪੰਪ ਤੇ, ਪਹਿਲਾਂ ਅਸੀਂ ਪਵਾ ਲਈਏ ਤੇਲ। You know ਉਹ ਨੀਚੇ ਹੀ ਆ ਨਾ ਬੈਠਾ ਹੋਇਆ ਜੈਕ,
ਇਹ ਨੀਚੇ ਹੀ ਬੈਠਾ ਹੈ।
ਡੌਗੀ ਆਪਣਾ ਬੈਠਾ ਹੋਇਆ ਵਾ।
ਆ ਦੋ ਬਾਹਰ ਬੈਠੇ ਇੱਥੇ।
<laughs> ਦੋ ਵਾਰ ਇਹਦਾ ਸੁਸਤੀ, ਲੇਕਿਨ ਉਹਨੂੰ ਧੁੱਪ ਆਈ ਪਈ, ਉੱਡਦੇ ਨਹੀਂ ਪਏ ਇੱਥੋਂ।
ਹਾਂ, ਫੈਨ ਤਾਂ ਆਉਣਾ ਹੀ ਸੀ, ਚਲਾ।
ਫੈਨ ਔਨ ਕਰਤਾ।
ਏਸੀ ਔਨ ਕਰ ਲਈਏ। ਹਾਂਜੀ ਫਰੈਂਡਸ, ਫਿਰ ਇੱਥੇ ਅਸੀਂ ਕੀਤੀਆਂ ਰੀਲਸ ਸ਼ੂਟ ਤੇ ਅਸੀਂ ਗਏ ਸੀਗੇ ਜਿੱਥੇ, ਉੱਥੇ ਬਹੁਤ ਵਧੀਆ ਰੀਲਸ ਸ਼ੂਟ ਕੀਤੇ ਜੋ ਇੰਸਟਾਗ੍ਰਾਮ ਤੇ। ਰੀਲਸ ਸ਼ੂਟ ਕਰਨ ਤੋਂ ਬਾਅਦ ਫਰੈਂਡਸ ਅਸੀਂ ਵਾਪਸ ਆ ਗਏ ਆ ਬਠਿੰਡੇ। ਬਠਿੰਡੇ ਅਸੀਂ ਪਾਰਸਲ ਫੜਨਾ ਸੀਗਾ, ਸੋ ਪਾਰਸਲ ਵਾਲਾ ਖੜਾ ਹੋਇਆ ਸੀ ਸਾਡੀ ਵੇਟ 'ਚ। ਸੋ ਅਸੀਂ ਫਿਰ ਨਹਿਰਾਂ ਤੇ ਆ ਕੇ ਬਠਿੰਡੇ ਉਹਨਾਂ ਤੋਂ ਆਪਣਾ ਪਾਰਸਲ ਫੜਿਆ, ਜੋ ਕਿ ਤੁਸੀਂ ਦੇਖ ਸਕਦੇ ਹੋ, ਹਨਾ। ਪਾਰਸਲ ਫੜਿਆ, ਸਾਡੀ ਵੇਟ ਕਰ ਰਹੇ ਸੀ ਕਦੋਂ। ਪਾਰਸਲ ਫੜਨ ਤੋਂ ਬਾਅਦ ਅਸੀਂ ਮਿਲਕ ਸ਼ੇਕ ਪੀਤਾ ਇੱਥੇ ਬੈਠਿਆਂ ਨੇ। Then ਫਿਰ ਅਸੀਂ ਘਰੇ ਚਲੇ ਗਏ, ਅਸੀਂ ਕੋਈ ਵਲੌਗ ਸ਼ੂਟ ਨਹੀਂ ਕੀਤਾ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਐਦਾਂ ਹੀ ਆਪਾਂ ਨਿਊ ਨਿਊ ਵਲੌਗ ਲੈ ਕੇ ਆਵਾਂਗੇ, ਸੋ ਐਦਾਂ ਹੀ ਸਪੋਰਟ ਕਰੋ। Thank you.